ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸਟਾਰਟਿੰਗ ਦੇ ਵਿੱਚ ਤੁਸੀਂ ਬੈੜ ਦੇਖਦੇ ਹੋਵੋਗੇ, ਠੰਡੀ ਸੀਲ ਬੈੜ। ਇਹ ਬਾਈਆਂ ਨੇ ਕੀਤੀ ਆ ਬਕਾਊ। ਕਿੰਨੇ ਕੁ ਟਾਈਮ ਦੀ ਸੂਈ ਹੈ, ਕੀ ਰੇਟ ਆ, ਸਾਰੀ ਇਨਫੋਰਮੇਸ਼ਨ ਵੀਰ ਤੋਂ ਲੈ ਕੇ ਦਿੰਦੇ ਆ। ਤੇ ਬਾਕੀ ਵੀਰਾਂ ਦੇ ਪਸ਼ੂ ਵਗੈਰਾ ਦੇਖੋ ਯਾਰ, ਚੰਗੇ ਸ਼ੌਂਕ ਨਾਲ ਰੱਖੇ ਹੋਏ ਆ, ਰੱਖੇ ਹੋਏ ਜ਼ਰੂਰ ਅੱਠ ਦਸ ਆ, ਪਰ ਟੌਪ ਕਲਾਸ ਦੇ ਮੱਝਾਂ ਤੇ ਜਿਹੜੀਆਂ ਕਹਿੰਦਾ ਆਪਾਂ ਮੇਲਿਆਂ ਦੇ ਵਿੱਚ ਜਾ ਕੇ ਹਰ ਇੱਕ ਬੰਦੇ ਦਾ ਖਿੱਚ ਦਾ ਕੇਂਦਰ ਬਣਦਾ ਕਿ ਆਪਾਂ ਵੀ ਇੱਦਾਂ ਦੇ ਪਸ਼ੂ ਤਿਆਰ ਕਰਨੇ ਆ। ਉਸ ਲੈਵਲ ਦੇ ਵੀਰਾਂ ਦੇ ਘਰ ਦੇ ਪਸ਼ੂ, ਵੀ ਵਪਾਰ ਦਾ ਕੰਮ ਨਹੀਂ। ਇਹ ਵੈੜ ਕੀਤੀ ਆ ਵਿਕਰੀ ਵਾਲੀ ਸੇਲ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਕੌਰ ਸਿੰਘ, ਪਿੰਡ ਸੰਤਪੁਰਾ ਮੋੜ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ, ਜਿਹਦਾ ਆਪਾਂ ਪੱਖੋ ਕੈਂਚ ਬਾਇਆ ਢੱਲਵਾਂ ਤਪੇ ਨੂੰ ਜਾਂਦੇ ਆ, ਤੇ ਉਹ ਰੋਡ ਤੇ ਆ ਗਿਆ ਆਪਣਾ ਪਿੰਡ ਸੰਤਪੁਰਾ,
ਪੱਖੋ, ਹਾਂਜੀ, ਪੱਖੋ ਕੈਂਚੀਆਂ ਤੋਂ ਚਾਰ ਕਿਲੋਮੀਟਰ ਹੈ।
ਜ਼ਿਲ੍ਹਾ ਬਰਨਾਲਾ। ਤੇ ਮੋਬਾਈਲ ਨੰਬਰ ਜੀ ਆਪਣਾ
ਸਤਾਨਵੇਂ ਸੱਤ ਸਤਾਨਵੇਂ ਜ਼ੀਰੋ ਚੌਦਾਂ ਅਠੱਤਰ।
ਸਤਾਨਵੇਂ ਸੱਤ ਜ਼ੀਰੋ ਅਠਾਰਾਂ
ਸਤਾਨਵੇਂ ਜ਼ੀਰੋ ਚੌਦਾਂ ਅਠੱਤਰ।
ਜ਼ੀਰੋ ਚੌਦਾਂ ਅਠੱਤਰ।
ਹਾਂਜੀ।
ਠੀਕ ਹੈ, ਸਾਰੇ ਪਸ਼ੂ ਜਿੰਨੇ ਆਪਾਂ ਤਕਰੀਬਨ ਦੇਖਦੇ ਚੰਗੇ, ਸਾਰੇ ਘਰ ਦੇ ਤਿਆਰੀ ਕਰੇ ਵੇ ਆਪਣੇ।
ਕਰਦੇ ਜੀ, ਆਪਣੇ ਔਨ ਰਿਕਾਰਡ ਆ ਸਾਰੀ, ਕੱਲੇ ਕੱਲੇ ਬਾਰੇ ਪਤਾ ਵੀ ਹਾਂ ਕਿਹੜਾ ਕਿਸ ਦਾ ਬੱਚਾ ਗਾ।
ਠੀਕ ਹੈ, ਠੀਕ ਹੈ। ਫਿਰ ਮੇਲੇ ਵਗੈਰਾ ਵੀ ਜਦੋਂ ਸ਼ੌਂਕ ਜਿਹਾ ਹੋਵੇ ਤਾਂ ਲੈ ਜਾਂਦੇ ਪਸ਼ੂ ਫਿਰ।
ਹਾਂਜੀ ਹਾਂਜੀ, ਤਕਰੀਬਨ ਤਿੰਨ ਚਾਰ ਆਉਂਦੇ ਆ ਆਪਣੇ ਆਏ ਵਾਰੀ ਮੇਲੇ ਮੇਲੇ ਤੇ।
ਠੀਕ ਹੈ, ਮੇਲੇ 'ਚ ਤੇ ਫਿਰ ਮੱਝਾਂ ਵੀ ਲਗਭਗ ਆਪਾਂ ਕਹਿੰਦਾ ਵਾ ਫਿਰ ਹੋਣਗੇ ਸਤਾਰਾਂ ਸਤਾਰਾਂ ਕਿਲੋ ਹੋਣੇ ਆ।
ਹਾਂਜੀ, ਆਈਏ ਹੈਗੀ।
ਠੀਕ ਹੈ, ਚੰਗੀਆਂ ਮੱਝਾਂ ਸਾਰੀਆਂ ਫਿਰ ਘਰੇ ਤਿਆਰ।
ਇਹ ਇਹ ਹੈਗੀ ਰੇੜੂ ਦੀ,
ਠੀਕ ਹੈ,
ਤੇ ਇਹ ਆਪਣੀ ਸੁਲਤਾਨ ਦੀ, ਸੁਲਤਾਨ ਬੁੱਢਾ ਖੜਾ।
ਬੁੱਢਾ ਖੜੇ ਵਾਲਾ। ਠੀਕ ਹੈ,
ਤੇ ਆਹ ਹੈਗੀ ਹੈ ਬਾਹੂਬਲੀ, ਏਬੀਐਸ ਏਬੀਐਸ ਦੀ ਬਾਹੂਬਲੀ।
ਬਾਹੂਬਲੀ।
ਠੀਕ ਹੈ,
ਹਾਂ, ਛੇ ਛੇ ਨਾਮ ਦੇਸੂ ਹੈਗੀ।
ਠੀਕ ਹੈ। ਫਿਰ ਸਾਰੀਆਂ ਰਿਕਾਰਡ ਨਾਲ ਘਰੇ ਤਿਆਰ ਕਰੀਆਂ ਪਈਆਂ ਹਨਾ।
ਆਹ ਪੀਸੀ ਪੰਜ ਸੌ ਚੁਹੱਤਰ।
ਪੀਸੀ ਪੰਜ ਸੌ ਚੁਹੱਤਰ ਦੀ।
ਹਾਂ, ਇਹ ਰੁਸਤਮ ਕਤੌਲੀ।
ਰੁਸਤਮ ਗਤੌਲੀ।
ਠੀਕ ਹੈ, ਤੇ ਅੱਗੇ ਕੱਟੀਆਂ ਝੋਟੀਆਂ ਵੀ ਸਾਰੀਆਂ ਇੱਕ ਹੋਮ ਬਰੀਡ ਹੀ ਆ ਫਿਰ ਘਰ ਦੀ ਹਨਾ।
ਹਾਂਜੀ ਹਾਂਜੀ, ਇਹ ਆਪਣੇ ਹੈਗੀ ਆ ਨਵਾਬ ਦੀ।
ਨਵਾਬ।
ਠੀਕ ਹੈ,
ਇਹ ਹੈਗੀ ਆ ਏਬੀਸੀ ਵਾਲੇ ਭੀਸ਼ਮਾ ਦੀ।
ਭੀਸ਼ਮਾ।
ਅੱਛਾ ਪੀਸ ਮਾਰੀ। ਸੋ ਬਰੋ ਬਹੁਤ ਵੀਰ ਕਹਿੰਦੇ ਯਾਰ ਪਸ਼ੂ ਖਤਮ ਹੋ ਚੁੱਕੇ, ਤੇ ਜਿਹੜੇ ਵੀਰ ਕਹਿੰਦੇ ਜਿਹੜੇ ਸ਼ੌਂਕ ਆ ਮਨ ਦੇ ਵਿੱਚ, ਉਹ ਫਿਰ ਆਪ ਹੀ ਆਟੋਮੈਟਿਕ ਪਸ਼ੂ ਘਰੇ ਤਿਆਰ ਕਰ ਲੈਂਦੇ। ਬਾਕੀ ਦੇਖੋ ਯਾਰ ਕਿਆ ਬਾਤ ਆ।
ਇਹ ਹੈਗੇ ਸ਼ੇਰੇ ਪੰਜਾਬ ਦੀ, ਸੁਰਿੰਦਰ ਸੰਸਰੀਵਾਲ ਸ਼ੇਰੇ ਪੰਜਾਬ।
ਠੀਕ ਹੈ, ਸ਼ੇਰੇ ਪੰਜਾਬ ਦੀ। ਠੀਕ ਹੈ, ਅੱਗੇ ਆਹ ਕੱਟੀ ਹੈਗੀ
ਹਾਂਜੀ, ਏਬੀਸੀ ਸ਼ੇਰੂ, ਏਬੀਸੀ ਦਾ ਸ਼ੇਰੂ।
ਸ਼ੇਰੂ ਉਹਦੀ ਹੈਗੀ।
ਤੇ ਆ ਹੈਗਾ
ਰੁਸਤਮ ਹਿੰਦ।
ਰੁਸਤਮੇ ਹਿੰਦ ਸਰਕਾਰੀ ਦਾ ਐਚ ਐਲ ਡੀ ਦਾ।
ਅੱਠ ਮਹੀਨੇ ਅੱਠ ਮਹੀਨੇ
ਅੱਛਾ, ਕੱਟਾ ਆ ਗਿਆ।
ਹਾਂਜੀ, ਹਾਂ,
ਦਾ ਕੱਟਾ ਹੈ।
ਅੱਛਾ, ਅੱਠ ਮਹੀਨੇ ਹੈ ਸਰ ਫਿਰ।
ਹਾਂ।
ਸੋ ਸਾਰੇ ਪਸ਼ੂਆਂ ਦਾ ਬਾਇਓਡਾਟਾ ਫਿਰ ਆਪਣੇ ਕੋਲ ਹਨਾ
ਇਹ ਐਮ ਚਾਰ ਸੌ ਸੋਲਾਂ।
ਐਮ ਐਮ ਚਾਰ ਸੌ ਸੋਲਾਂ ਦੀ।
ਐਮ ਚਾਰ ਸੌ ਸੋਲਾਂ ਦਾ।
ਹਾਂਜੀ, ਐਚ ਐਲ ਡੀ।
ਤੇ ਜਿਹੜੀ ਆਪਾਂ ਇਹ ਗਾਂ ਹੁਣ ਵੇਚਣੀ ਲਾਈ ਆ, ਇਹਨੂੰ ਸੂਈ ਨੂੰ ਟਾਈਮ ਕਿੰਨਾ ਕੁ ਹੋ ਗਿਆ ਜੀ ਅੰਕਲ?
ਇਹਨੂੰ ਹੋ ਗਏ ਜੀ ਤਿੰਨ ਮਹੀਨੇ ਦੇ ਕਰੀਬ, ਤਿੰਨ ਮਹੀਨੇ ਦੇ ਕਰੀਬ ਹੋ ਗਏ।
ਅੱਛਾ, ਤਿੰਨ ਤਿੰਨ ਮਹੀਨੇ, ਅੱਛਾ ਤਿੰਨ ਮਹੀਨਿਆਂ ਦੇ ਕਰੀਬ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ,
ਤੇ ਸੂਆ ਕਿਹੜਾ ਸੂਈ ਹੋਈ ਆ?
ਇਹ ਤੀਜਾ ਸੂਆ ਸੂਈ ਵੀ ਹੈ ਜੀ।
ਤੀਜਾ ਸੂਆ। ਤੇ ਫਿਰ ਇਹ ਕਿਹੜੇ ਸੀਮਨ ਦੀ ਆ ਗਈ ਆਪ? ਇਹ ਵੀ ਟੀਕੇ ਦੀ ਆ?
ਇਹ ਐਸ ਇਹ ਐਸ ਚੌਂਤੀ ਦੀ ਹੈ ਜੀ।
ਅੱਛਾ, ਐਸ ਚੌਂਤੀ ਦੀ ਆ ਗਈ ਆਪ ਇਹ।
ਹਾਂਜੀ, ਐਚ ਐਲ ਡੀ ਦੀ।
ਹੁਣ ਤੀਜਾ ਸੂਆ ਸੂ ਕੇ ਚੌਥੇ ਲਈ ਸੀਮਨ ਲੈ ਲਿਆ ਅੱਗੇ ਨੇ।
ਹਾਂਜੀ ਹਾਂਜੀ, ਸੈਗ ਸੌ ਉਨਤਾਲੀ।
ਠੀਕ ਹੈ, ਸੌ ਉਨਤਾਲੀ ਦਾ ਸੀਮਨ ਰਖਾਤਾ ਇਹਦੇ।
ਹਾਂ, ਸੈਗ ਇਹ ਥੱਲੇ ਹੈ ਜੀ ਬਾਰਾਂ ਕਿਲੋ ਦੁੱਧ, ਦਸ ਕਿਲੋ।
ਹੁਣ ਦੁੱਧ ਕਿੰਨਾ ਕੁ ਅੰਕਲੇ ਥੱਲੇ? ਕਹਿੰਦਾ ਬਸ ਦਸ ਤੋਂ ਬਾਹਰ ਜਮਾ ਨਿਬੜੂਗਾ।
ਹਾਂ,
ਤੇ ਠੰਡੀ ਸੀਲ ਦਾ ਆਪਾਂ ਸਟਾਰਟਿੰਗ ਹੀ ਦੇਖੀ ਆ, ਤੁਸੀਂ ਬੈਠੇ ਸੀ ਹਨਾ।
ਦੋਨੇ ਪਾਸੇ ਬੈਠ ਕੇ ਮਤਲਬ ਤੋਲਿਆ।
ਜਿਵੇਂ ਵੀਰ ਕਹਿੰਦੇ ਸਾਹੀਵਾਲ ਗਰਮ ਹੁੰਦੀ ਆ, ਕਿ ਉਹ ਗੱਲ ਤਾਂ ਹੈ ਹੀ ਨਹੀਂ।
ਨਹੀਂ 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 ਨਹੀਂ, ਬਿਲਕੁਲ ਨਹੀਂ। ਸਾਡੇ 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 ਕੋਲ ਪੰਜ ਨੇ, ਪੰਜਾਂ ਦੀ ਪੰਜਾਂ ਦੋ ਹੈਗੀਆਂ ਗਿਰ, ਤਿੰਨ ਸਾਹੀਵਾਲ ਹੈ ਤੇ ਘਰ ਦੀ ਬਰੀਡ ਹੈ, ਇੱਕ ਦੀਆਂ ਹੈਗੀਆਂ ਗਾਹਾਂ।
ਠੀਕ ਹੈ ਠੀਕ ਹੈ। ਕਹਿੰਦਾ ਬਾ ਆਏ ਸਾਲ ਫਿਰ ਇੱਕ ਦੋ ਪਸ਼ੂ ਆਪਾਂ ਸੇਲ ਕਰ ਦਿੰਦੇ ਆ, ਬਾਕੀ ਉਸ ਹਿਸਾਬ ਨਾਲ ਸਿਸਟਮ ਆਪਣਾ ਬਣਾਇਆ ਵਾ ਹਨਾ।
ਹਾਂ, ਕਰ ਦਿੱਤੇ। ਹਾਂਜੀ ਹਾਂਜੀ।
ਤੇ ਮਾੜੀ ਖੋਲਿਓ ਇਹਨੂੰ, ਕੱਦ ਕਾਠ ਤੇ ਤੋਰਾ ਵਗੈਰਾ ਦੇਖੋ। ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਚਾਰ ਸਵਾ ਚਾਰ ਦਾ ਲਗਭਗ ਦਾ ਟਾਈਮ ਆ। ਤੇ ਬਾਕੀ ਪਿੱਠ ਪੁੱਠ ਦੀ ਕੁਆਲਿਟੀ ਦੇਖੋ, ਸੋਹਣੀ ਸਾਫ ਸੁਥਰੀ ਤੇ ਗੁੱਲੇ ਵਾਲਾ ਥਣ ਹੱਥੀ ਚ ਵੱਜਦਾ। ਤੇ ਚੋਣ ਵਗੈਰਾ ਫਿਰ ਅੰਕਲ ਸਿੱਟਦੇ ਆ ਮੋਟਾ ਮੋਟਾ ਜਮਾ।
ਮੋਟਾ ਮੋਟਾ ਜਮਾਂ ਪੂਰਾ ਵਧੀਆ ਟੌਪ ਦਾ।
ਤੇ ਮੁੱਲ ਇਹਦਾ ਕੀ ਰੱਖਿਆ ਜੀ ਆਪਾਂ?
ਮੁੱਲ ਇਹਦਾ ਪੱਕੀ ਪਚਵੰਜਾ ਹਜ਼ਾਰ, ਮਾਨਤਾਨ ਕਰ।
ਪਚਵੰਜਾ ਹਜ਼ਾਰ, ਮਾੜੀ ਮੋਟੀ ਗੁੰਜਾਇਸ਼ ਮੌਕੇ ਤੇ ਹੋ ਜੂਗੀ।
ਹਾਂਜੀ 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 ਹਾਂਜੀ।
ਠੀਕ ਹੈ
ਦਸ ਦਿਨ ਗੱਭਣ ਨੂੰ।
ਠੀਕ ਹੈ। ਦਸ ਦਿਨ ਹੋ ਗਏ ਸੀਮਨ ਰਖਾਏ ਨੂੰ।
ਹਾਂ, ਸੈਕਿੰਡ ਸੈਕਿੰਡ ਤਾਂ
ਸੋ ਦਸ ਸੈਗਨਤਾਲੀ ਦਾ ਦਸ ਦਿਨ ਹੋ ਗਏ ਸੀਮਨ ਰਖਾਏ ਨੂੰ। ਸੋ ਗੁੱਲੇ ਵਾਲਾ ਸੋਹਣਾ ਥਣ ਦੇਖ ਸਕਦੇ ਹੋ। ਤੇ ਜਿੱਦਾਂ ਮਰਜੀ ਇੱਕ ਜਣਾ ਬਹਿ ਜੇ, ਦੋ ਜਣੇ ਬਹਿ ਜੇ,
ਦੋਨੇ ਪਾਸੇ ਬੈਠ ਕੇ ਚਲਾਈ ਸਕਦੇ।
ਸੋ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਜਮਾ ਯਾਰ। ਸੋ ਕਹਿੰਦਾ ਵਾ ਜਿਹੜੇ ਵੀ ਨੇ ਸਾਹਮਣੇ ਅੱਗੇ ਗੱਭਣ ਠਹਿਰ ਗਈ ਹਨਾ, ਤੇ ਨਜ਼ਾਰੇਦਾਰ ਵਾਲੀ ਬੈੜ ਤਿਆਰ ਹੋਊਗੀ। ਤੇ ਬਾਕੀ ਵੀਰਾਂ ਦੇ ਪਸ਼ੂ ਧਨ ਦੇਖ ਕੇ ਤੇ ਯਾਰ ਕਿਆ ਬਾਤਾਂ, ਨਜ਼ਾਰਾ ਆ ਗਿਆ ਵੀ ਪਸ਼ੂ ਦੇਖੋ ਯਾਰ ਕਿਆ ਬਾਤਾਂ।
ਅੱਗੇ ਦਿਖਾ ਦਿਓ।
ਠੀਕ ਹੈ, ਇਹ ਆਪਣੀ ਇਹ ਵੀ ਹੋਮ ਬਰੀਡ ਹੀ ਹੈ ਜੀ।
ਹਾਂਜੀ ਹਾਂਜੀ, ਇਹ ਵੀ ਭੈਣੀ ਹੈ ਜੀ।
ਠੀਕ ਹੈ ਠੀਕ ਹੈ। ਮੰਨ ਲਾ ਇਹ ਫਿਰ ਸਾਹੀਵਾਲ ਜੇ ਸੀਮਨ ਰਖਾ ਕੇ ਗਿਰਨ ਕੱਢ ਲਈ ਆਪਾਂ।
ਹਾਂ, ਜਿਹੜੀ ਇਹਨਾਂ ਦੀ ਮਾਂ ਸੀ, ਜਿਹੜਾ ਵੀ ਸੀਮਨ ਰਖਾ ਦਿੰਦੇ ਸੀ, ਉਹੀ ਬੱਚਾ ਦਿੰਦੇ ਸੀ। ਚਾਰ ਉਹਨੇ ਲਗਾਤਾਰ ਹੀ ਬੱਚੀਆਂ ਦਿੱਤੀਆਂ।
ਠੀਕ ਹੈ ਠੀਕ ਹੈ। ਅੱਛਾ, ਉਹ ਤੋਂ ਅੱਗੇ ਬਰੀਡ ਆਪਾਂ ਗਿਰ ਦੀ ਤਿਆਰ ਕਰ। ਵਿੱਚ ਵੀਰ ਕਹਿੰਦੇ ਗਿਰ ਗਰਮ ਹੁੰਦੇ ਕਿਵੇਂ, ਇਹ ਤਾਂ ਨਹੀਂ ਗਰਮ ਜੀ?
ਇਹ ਤਾਂ ਵਾਲੀ ਗੱਲ ਬਿਨਾਂ ਬੱਚੇ ਤੋਂ ਦੋਨੇ ਬੱਚਾ ਹੈਗਾ ਵਿੱਚ।
ਬਹਿ ਕੇ ਦਿਖਾ ਦਿਓ ਜੀ।
ਠੀਕ ਹੈ
ਆ ਬੱਚਾ ਹੈਗਾ, ਅਸੀਂ ਬਿਨਾਂ ਹੱਥ ਦੋਨੇ।
ਠੀਕ ਹੈ ਠੀਕ ਹੈ। ਬੱਚਾ ਛੱਡਣ ਦੀ ਲੋੜ ਹੀ ਨਹੀਂ ਹਨਾ, ਤੇ ਹੱਥ ਹੁੱਥ ਜਿਵੇਂ ਮਰਜ਼ੀ ਫਿਰ ਕੋਈ ਦਿੱਕਤ ਹੀ ਨਹੀਂ ਹਨਾ।
ਦੋਨੇ ਪਾਸੇ ਬੈਠ ਕੇ ਦੋਨੇ ਨੂੰ।
ਠੀਕ ਹੈ ਠੀਕ ਹੈ। ਤੇ ਯਾਰ ਪਸ਼ੂ ਵਗੈਰਾ ਦੇਖੋ ਯਾਰ, ਆਪਾਂ ਸ਼ੌਂਕ ਲਾ ਬਾਈਆਂ ਤੇ ਰੱਖੇ ਵੇ ਨਾ। ਇਹ ਸਾਹੀਵਾਲ ਗਾਂ ਫਿਲਹਾਲ ਮੌਕੇ ਤੇ ਸੇਲ ਆ। ਨੰਬਰ ਅੰਕਲ ਇੱਕ ਵਾਰੀ ਫਿਰ ਬੋਲ ਦਿਓ ਜੀ ਆਪਣਾ।
ਸਤਾਨਵੇਂ ਸੱਤ ਸਤਾਨਵੇਂ ਜ਼ੀਰੋ ਚੌਦਾਂ ਅਠੱਤਰ।
ਠੀਕ ਹੈ, ਪਿੰਡ ਸੰਤਪੁਰਾ, ਜਿਲਾ ਬਰਨਾਲਾ ਪੈ ਗਿਆ, ਪੱਖੋ ਕੇ ਚਾਰ ਕਿਲੋਮੀਟਰ।
ਸੰਤਪੁਰਾ, ਜ਼ਿਲ੍ਹਾ ਬਰਨਾਲਾ, ਪੱਖੋ ਗਈਆਂ ਤੋਂ ਚਾਰ ਕਿਲੋਮੀਟਰ, ਤਪਾ ਰੋਡ ਤੋਂ।
ਠੀਕ ਹੈ ਠੀਕ ਹੈ। ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਰਾਣੀ ਗਾਂ ਬਿਲਕੁਲ ਜਿਹਦੇ ਘਰੇ ਚਲੀ ਗਈ ਨਜ਼ਾਰੇ ਲਿਆ ਦੇਣੇ। ਵੀਡੀਓ ਦੇਖ ਲਿਓ, ਚੈਨਲ ਨੂੰ ਪਿਆਰ ਦੇਣ ਲਈ।